ਮੈਂ ਤਾਂ ਉਹਨਾਂ ਨੂੰ ਨਮਨ ਕਰਨ ਆਇਆ ਉਹਨਾਂ ਦੀ ਪ੍ਰਤਿਭਾ ਦੇ ਚਰਨਾਂ ਦੇ ਵਿੱਚ। ਮੈਨੂੰ ਮੈਂ ਤਾਂ ਇਹ ਕਹਿ ਸਕਦਾ ਜਿਹੜੀ ਮ, ਜਿਨ੍ਹਾਂ ਨੇ ਕੰਮ ਇਤਿਹਾਸ ਲਿਖਿਆ ਹੁੰਦਾ, ਓਮ ਜਾਂ ਜਗਦੀਸ਼ ਸਰੇ ਲਿਖੀ ਹੈ, ਉਹ ਸ- ਸਦਾ ਅ- ਅਮਰ ਔਰ ਸਾਡੇ ਵਿੱਚ ਰਹਿੰਦੇ ਆ।
ਸਰ, ਦੋ ਦਿਨ ਦਾ ਅ, ਚੱਲ ਰਿਹਾ ਹੈਗਾ ਕੈਂਪ ਲੱਗ ਰਿਹਾ, ਜਿਵੇਂ ਸੀਐਮ ਸਾਹਿਬ ਨੇ ਅਨਾਉਂਸ ਵੀ ਕੀਤਾ ਸੀਗਾ ਕਿ ਉਹ ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਸਮੱਸਿਆ ਸੁਣਨਗੇ, ਚਾਹੇ ਉਹ ਦੁਆਬਾ ਜਾਂ ਮਾਲਵਾ ਮਾਝੇ ਦੀ ਗੱਲ ਹੋਵੇ, ਤੇ ਕਹਿੰਦੇ ਇੱਥੇ ਬੈਠ ਕੇ ਸੁਣਨਗੇ। ਤੁਸੀਂ ਉੱਥੇ ਗਏ ਆ, ਕਿਹੋ ਜਿਹੀਆਂ ਸਮੱਸਿਆਵਾਂ ਤੇ ਕਿਹੋ ਜਿਹੇ ਲੋਕਾਂ ਦੇ ਵਿੱਚ ਰੁਝਾਨ?
ਸੀਐਮ ਸਾਹਿਬ, ਤੁਸੀਂ ਦੇਖੋ, ਪਹਿਲੀ ਵਾਰ ਆ ਵੀ ਦੁਆਬੇ ਦੇ ਵਿੱਚ ਕੋਈ ਸੀਐਮ ਸਾਹਿਬ ਖੁਦ ਆਏ ਲੱਗੇ। ਪਹਿਲੀ ਗੱਲ ਤਾਂ ਉਹਨਾਂ ਨੂੰ ਟਾਈਮ ਜਿਹੜਾ ਇੱਕ ਲਾਈਫ ਦਾ ਹੁੰਦਾ, ਉਹਨੂੰ ਵੰਡਣਾ ਬੜਾ ਅੱਛਾ। ਸੀਐਮ ਸਾਹਿਬ ਨੇ ਖੁਦ ਇਹ ਬੀੜਾ ਚੱਕਿਆ ਔਰ ਕੱਲ ਉਹਦਾ ਪਹਿਲਾ ਦਿਨ ਸੀਗਾ ਇਲੈਕਸ਼ਨ ਤੋਂ ਬਾਅਦ ਔਰ ਅੱਜ ਦੂਜਾ ਦਿਨ ਹੈ। ਜੋ ਵੀ ਸਮੱਸਿਆਵਾਂ ਉਹਨਾਂ ਕੋਲ ਆ ਰਹੀਆਂ, ਉਹਨਾਂ ਨੇ ਖੁਦ ਤਾਂ ਸੁਣਨਾ ਹੀ ਸੁਣਨਾ ਔਰ ਉਹਨਾਂ ਦੀ ਟੀਮ ਵੀ ਲਗਾਤਾਰ ਕੈਂਪ ਆਫਿਸ ਬਣਾ ਕੇ ਉੱਥੇ ਜਲੰਧਰ ਦੇ ਵਿੱਚ ਉਹਨੂੰ ਲਗਾਤਾਰ ਸੀਐਮ ਸਾਹਿਬ ਦੀ ਟੀਮ ਤੱਕ ਪਹੁੰਚਾ ਕੇ ਔਰ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ।
ਸਰ, ਆਉਣ ਵਾਲੀ ਅ, ਨਗਰ ਕੌਂਸਲ, ਨਗਰ ਨਿਗਮਾਂ, ਬਲਾਕ ਸੰਮਤੀ, ਬਲਾਕ ਪੰਚਾਇਤਾਂ ਜਾਂ ਜਿਹੜੀ ਪੰਚਾਇਤੀ ਚੋਣ ਹੈ, ਕਦੋਂ ਤੱਕ ਸਰਕਾਰ ਕਰਾਉਣ ਜਾ ਰਹੀ ਹੈ? ਕਿਉਂਕਿ ਭੰਗ ਹੋਣ ਨੂੰ ਕਾਫੀ ਟਾਈਮ ਹੋ ਗਿਆ ਜੀ, ਲੋਕਾਂ ਦੇ ਕੰਮ ਰੁਕੇ ਹੋਏ, ਵਿਕਾਸ ਕੰਮ।
ਦੇ- ਦੇਖੋ, ਸਰਕਾਰ ਦੀ ਕੋਸ਼ਿਸ਼ ਰਹੀ ਹੈ, ਵਿੱਚ ਕੋਈ ਨਾ ਕੋਈ ਇਲੈਕਸ਼ਨ ਆ ਗਿਆ, ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਇਲੈਕਸ਼ਨ ਕੋਡ ਆ ਗਿਆ, ਉਹਦੇ ਲਈ ਸਰਕਾਰ ਜਿਹੜੀ ਹੈ ਉਹਨੂੰ ਕੋਸ਼ਿਸ਼ ਕਰ ਰਹੀ ਹੈ ਬਹੁਤ ਜਲਦ ਕਰਾਇਆ ਜਾਵੇ।
ਇੱਕ ਗੁਰਾਇਆ ਤਹਿਸੀਲ ਦਾ ਮਾਮਲਾ ਸਾਹਮਣੇ ਆ ਰਿਹਾ, ਉਹਦੇ ਵਿੱਚ ਕੋਈ ਰਜਿਸਟਰੀਆਂ ਨੂੰ ਲੈ ਕੇ ਹੇਰਫੇਰ ਕਰ ਰਿਹਾ ਕੁਝ ਤਹਿਸੀਲਦਾਰ ਵੱਲੋਂ ਹੋ ਰਿਹਾ, ਕੋਈ ਮਾਮਲਾ ਪ੍ਰੋਬਲਮ ਆ ਰਹੀ ਹੈ।
ਅਗਰ ਤੁਸੀਂ ਮੇਰੇ ਅਗਰ ਤੁਹਾਨੂੰ ਕੋਈ ਲੱਗਦਾ ਤਾਂ ਮੈਨੂੰ ਰਿਟਨ ਦੇਖੋ, ਮੈਨੂੰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ ਵੀ ਅਗਰ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਆਉਂਦੀ ਹੈ, ਉਹ ਉਸ ਨੂੰ ਸਾਨੂੰ ਕੋਲ ਸਾਡੇ ਕੋਲ ਰਿਟਨ ਰੂਪ ਚ ਵੀ ਜ਼ਰੂਰ।
ਮੌਕੇ ਤੇ
ਸਰ, ਕਾਉਂਸਲਰ ਵੱਲੋਂ ਡੀਸੀ ਸਾਹਿਬ ਨੂੰ ਰਿਟਨ ਵਿੱਚ ਲਿਖ ਕੇ ਵੀ ਦਿੱਤਾ ਗਿਆ ਇਸ ਸੰਬੰਧ ਵਿੱਚ।
ਮੌਕੇ ਤੇ ਡੀਸੀ ਸਾਹਿਬ ਨੇ ਵੀ, ਡੀਸੀ ਸਾਹਿਬ ਵੀ ਆਏ ਸੀ।
ਕਿਹਨੂੰ ਜੀ?
ਬਲਾਕ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦੇ ਜੀ, ਉਹਨਾਂ ਵੱਲੋਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ 'ਚ ਡੀਸੀ ਸਾਹਿਬ ਆਏ ਸੀ, ਰਿਟਨ ਦੇ
ਬਲਾਕ ਪ੍ਰਧਾਨ ਉਹਨਾਂ ਨੇ।
ਓਕੇ, ਮੈਨੂੰ ਮੈਨੂੰ ਲਿਆਓ, ਮੈਂ ਮੈਂ ਡੀਸੀ ਸਾਹਿਬ ਨਾਲ ਫਿਰ ਉਸ- ਉਸ ਮਾਮਲੇ 'ਚ ਗੱਲ ਕਰਾਂ।
ਵਿੱਚ ਕੰਪਲੇਂਟ ਵੀ ਕੀਤੀ ਹੈ ਜੀ, ਹਲੇ ਚਾਰ ਦਿਨ ਪਹਿਲਾਂ ਦੀ ਗੱਲ। ਐਨਓਸੀ ਕਦੋਂ ਤੱਕ ਸਰ? ਐਨਓਸੀ ਦਾ ਮਾਮਲਾ ਕਾਫੀ ਹੈ।
ਦੇਖੋ, ਐਨਓਸੀ ਦਾ ਮਾਮਲਾ ਜਿਹੜਾ ਮਾਨਯੋਗ ਹਾਈ ਕੋਰਟ ਤੋਂ, ਮੈਂ ਪਹਿਲਾਂ ਇਸੇ ਕਰਕੇ ਗੱਲ ਕੀਤੀ ਸੀ ਤੁਹਾਡੇ ਵਿੱਚ ਹੁਣ ਵੀ ਹਾਈ ਕੋਰਟ ਦਾ ਮਾਮਲਾ ਉਹਨੂੰ ਅਸੀਂ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਮਾਮਲਾ ਤੁਸੀਂ ਦੇਖੋ, ਇਹ ਪਾਪਰਾ ਐਕਟ ਅੱਜ ਦਾ ਨਹੀਂ ਹੈ, ਪਚਾਨਵੇਂ ਤੋਂ ਚੱਲਿਆ ਆ ਰਿਹਾ। ਪਚਾਨਵੇਂ ਦਾ ਮੈਟਰ ਆ ਕੇ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਬਾਈ ਚ ਅਸੀਂ ਆਏ ਹਾਂ। ਅਸੀਂ ਉੱਤੇ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ ਸੋਲਾਂ ਹਜ਼ਾਰ ਇਰੈਗੂਲਰ ਕਲੋਨੀਆਂ ਜਿਹੜੀਆਂ ਉਸ ਵੇਲੇ ਜਿਹੜੇ ਕੋਲੋਨਾਈਜ਼ਰ ਹੈ ਸਾਡੇ ਤੁਹਾਡੇ ਦੇ ਵਿੱਚੋਂ ਕੋਈ ਨਾ ਕੋਈ, ਮੈਂ ਕਹਿ ਸਕਦਾ, ਉਹ ਵੀ ਸ਼ਹਿਰ ਵਾਸੀ ਹੁੰਦੇ ਆ। ਲੋਕ ਜਦੋਂ ਪੱਟਦੇ ਉਹਦੇ, ਅਸੀਂ ਲੋਕ ਵੀ ਉਹਦੇ 'ਚ ਇੰਨਾ ਕੁ ਕਰਦੇ ਆ ਵੀ ਸਾਨੂੰ ਕੋਈ ਚੀਜ਼ ਸਸਤੀ ਮਿਲਦੀ ਉਹਦੇ ਲੈ ਲੈਂਦੇ ਆ। ਉਹ ਜ਼ਿੰਮੇਵਾਰੀ ਜਿਹੜੀ ਕਿਤੇ ਆਉਂਦੀ ਹੈ ਉਹਦੀ ਡਿਵੈਲਪਮੈਂਟ ਦੀ, ਸ- ਬਾਕ- ਇਹ ਇਸ ਕਰਕੇ ਹਾਈ ਕੋਰਟ ਨੇ ਉੱਤੇ ਰੋਕ ਲਾਈ ਹੈ। ਰੈਵਨਿਊ ਡਿਪਾਰਟਮੈਂਟ ਕਿਸੇ ਦੀ ਰਜਿਸਟਰੀ ਨਹੀਂ ਰੋਕਣੀ ਚਾਹੁੰਦਾ। ਰੈਵਨਿਊ ਡਿਪਾਰਟਮੈਂਟ ਦਾ ਕੰਮ ਤਾਂ ਰੈਵਨਿਊ ਦਾ ਡਿਪਾਰਟਮੈਂਟ ਨੂੰ ਤਾਂ ਰੈਵਨਿਊ ਵੀ ਆਣਾ, ਉਹ ਨਹੀਂ ਰੋਕਣੀ ਚਾਹੁੰਦਾ। ਪਰ ਜਿਹੜੀ ਮਾਨਯੋਗ ਹਾਈ ਕੋਰਟ ਦੀ ਰੋਕ ਹੈ, ਅਸੀਂ ਉਹਦੇ ਆਦੇਸ਼ ਨੂੰ ਮੁੱਖ ਰੱਖਦੇ ਹਾਂ, ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਤੁਸੀਂ ਦੇਖੋ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਤੁਰਿਆ ਆ ਰਿਹਾ ਸੀ ਮਾਮਲਾ, ਉਹਨੂੰ ਸੈਟਲ ਕਰਨ ਨੂੰ ਟਾਈਮ ਲੱਗੇਗਾ, ਕਿਉਂਕਿ ਉਹਨਾਂ ਦਾ ਡਿਵੈਲਪਮੈਂਟ ਦਾ ਮਸਲਾ ਸ਼ਹਿਰੀਆਂ ਦਾ ਮਸਲਾ ਹੈ। ਲੋਕਾਂ ਦਾ ਜਿਹੜਾ ਧੋਖਾ ਹੁੰਦਾ ਰਿਹਾ ਅਤੀਤ ਦੇ ਵਿੱਚ, ਅਸੀਂ ਕਹਿੰਦੇ ਆਉਣ ਵਾਲੇ ਟਾਈਮ ਨੂੰ ਦੁਬਾਰਾ ਜਿਹੜਾ ਕੋਈ ਖਰੀਦਦਾਰ ਹੈ ਉਹਨਾਂ ਕੋਈ ਧੋਖਾ ਨਾ ਹੋਵੇ। ਅਸੀਂ ਉੱਤੇ ਇੱਕ ਐਸਾ ਫੈਸਲਾ ਲੈ ਕੇ ਆਉਣਾ ਚਾਹੁੰਦੇ ਹਾਂ।